ਨੜਿੰਨਵੇਂ ਇੱਕ ਸੌ ਛਿਆਲੀ ਚੌਦਾਂ ਨੌਂ ਸੌ ਸੋਲਾਂ। ਅਸੀਂ ਇਹਨਾਂ ਦਾ ਫੇਸ ਵੇਖ ਸਕਦੇ ਹੋ। ਇੱਕ ਸਾਈਡ ਇਹਨਾਂ ਦੀ ਬਿਲਕੁਲ ਸਾਰੀ ਖਤਮ ਹੈਗੀ ਹੈ। ਇਹ ਕਿਵੇਂ ਆਪਣਾ ਗੁਜ਼ਾਰਾ ਕਰਨ? ਘਰਾਂ 'ਚ ਕੰਮ ਕਰਦੇ ਨੇ, ਛੋਟੀ ਬੱਚੀ ਆ, ਪੜ੍ਹਾਉਣ ਜੋਗੇ ਵੀ ਪੈਸੇ ਨਹੀਂ ਹੈ। ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਦੋ ਸਟੰਟ ਪਏ ਆ। ਹੁਣ ਮੇਜਰ ਬਾਈਪਾਸ ਦਾ ਡਾਕਟਰਾਂ ਨੇ ਇਹਨਾਂ ਨੂੰ ਕਹਿਤਾ, ਉਹਦੇ ਟੈਸਟ ਹੋਣੇ ਨੇ, ਤੁਰ ਵੀ ਨਹੀਂ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਵੀਰ ਜੀ ਨੰਬਰ ਹੈਗਾ ਵਾ ਨੜਿੰਨਵੇਂ ਇੱਕ ਸੌ ਛਿਆਲੀ ਚੌਦਾਂ ਨੌਂ ਸੌ ਸੋਲਾਂ, ਨੜਿੰਨਵੇਂ ਇੱਕ ਸੌ ਛਿਆਲੀ ਚੌਦਾਂ ਨੌਂ ਸੌ ਸੋਲਾਂ।
ਘਰ ਦੇ ਵਿੱਚ ਖਾਣੇ ਦਾ ਹੁਣ ਕਹਿੰਦੇ ਕਿ ਤੁਸੀਂ ਦੋ ਹਜ਼ਾਰ ਰੁਪਏ ਮਹੀਨਾ ਗੁਰੂ ਸਾਹਿਬ ਦੀ ਮਿਹਰ ਨਾਲ ਭੇਜਣਾ ਸ਼ੁਰੂ ਕੀਤਾ ਤੇ ਹਰ ਮਹੀਨੇ ਰਾਸ਼ਨ ਆਉਣਾ ਸ਼ੁਰੂ ਹੋਇਆ, ਪਰ ਕੀ ਦੋ ਹਜ਼ਾਰ ਸਫੀਸ਼ੀਐਂਟ ਹੁੰਦਾ? ਮੇਰਾ ਇੱਕ ਸਵਾਲ ਹੈ। ਸੈਕਿੰਡ ਮੇਰਾ ਸਵਾਲ ਹੈ ਕਿ ਫਿਜ਼ੀਕਲੀ ਹੈਂਡੀਕੈਪਡ ਨੇ, ਇਹਨਾਂ ਵਾਸਤੇ ਗਵਰਨਮੈਂਟ ਦੀਆਂ ਬੜੀਆਂ ਪਾਲਿਸੀਜ਼ ਹੋਣੀਆਂ। ਇਹ ਇੰਨਾ ਕੋਈ ਇਹਨਾਂ ਨੂੰ ਉਜਾਗਰ ਕੀਤਾ ਗਿਆ ਸੋਸ਼ਲ ਮੀਡੀਆ ਤੇ, ਲੋਕਾਂ ਨੇ ਦਸ ਦਸ ਹਜ਼ਾਰ ਸ਼ੇਅਰ ਕੀਤੇ ਵੀਡੀਓ ਤੇ। ਇਹ ਤੁਹਾਨੂੰ ਦੱਸਾਂਗੇ ਮਦਦ, ਇਹ ਤੁਹਾਨੂੰ ਆਪ ਦੱਸਣਗੇ ਮਦਦ ਪਹੁੰਚੀ ਕਿ ਨਹੀਂ। ਅੱਜ ਇਹਨਾਂ ਨੂੰ ਫਿਰ ਮੇਰੇ ਕੋਲ ਆਉਣਾ ਪਿਆ, ਕਹਿੰਦੇ ਕਿ ਹਰਸਿਮਰਨ ਜੀ, ਤੁਹਾਡੇ ਕਿਹਾ ਲੋਕੀ ਮਦਦ ਕਰ ਦਿੰਦੇ ਆ, ਤੁਸੀਂ ਵੀ ਇੱਕ ਵੀਡੀਓ ਪਾ ਦਿਓ। ਨਾ ਡਿਸੇਬਲਡ ਕੋਈ ਪੈਨਸ਼ਨ ਲੱਗੀ ਹੈ, ਘਰ ਦੀ ਛੱਤ ਦਾ ਮੈਂ ਇਸ ਵੀਡੀਓ 'ਚ ਫੋਟੋ ਪਾਵਾਂਗਾ, ਡਿੱਗਣ ਵਾਲੀ ਇਸ ਬੱਚੇ ਦੀ ਕਦੀ ਵੀ ਜਾਨ ਜਾ ਸਕਦੀ ਹੈ। ਇਹਨਾਂ ਦਾ ਨੰਬਰ ਚੱਲਦਾ ਰਹੇਗਾ, ਉੱਥੇ ਮਦਦ ਕਰਿਓ, ਸਾਡੇ ਨਾਲ ਵੀ ਕੰਟੈਕਟ ਕਰਨ ਦੀ ਕੋਈ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਖਾਂ ਦਾ ਭੰਡਾਰ ਔਰ ਦੁਆਵਾਂ ਦਾ ਵੀ ਭੰਡਾਰ ਕਿਵੇਂ ਇਕੱਠਾ ਹੋ ਸਕਦਾ ਹੈ? ਕਿ ਜੇ ਅਸੀਂ ਕਿਸੇ ਦੀ ਮਦਦ ਕਰੀਏ ਤਾਂ ਦੁਆਵਾਂ ਮਿਲਦੀਆਂ। ਤੁਸੀਂ ਇਹ ਚਿਹਰਾ ਵੇਖਿਆ ਹੋਏਗਾ, ਕਾਫੀ ਚੈਨਲਸ ਨੇ ਇਹਨਾਂ ਦੀ ਮਦਦ ਵਾਸਤੇ ਵੀਡੀਓ ਪਾਈ, ਪਰ ਪਤਾ ਨਹੀਂ ਗੁਰੂ ਸਾਹਿਬ ਨੂੰ ਕੀ ਮਨਜ਼ੂਰ ਸੀ ਕਿ ਕੋਈ ਵੀ ਇਹਨਾਂ ਦੀ ਮਦਦ ਕਰਨ ਲਈ ਨਹੀਂ ਪਹੁੰਚਿਆ। ਇਹਨਾਂ ਦਾ ਨਾਮ ਹੈ ਸਰਬਜੀਤ ਸਿੰਘ, ਪੱਟੀ ਤੋਂ ਨੇ, ਅੱਜ ਸਪੈਸ਼ਲ ਇੱਥੇ ਅੰਮ੍ਰਿਤਸਰ ਆਏ ਨੇ ਔਰ ਅੱਜ ਸਤਾਈ ਤਰੀਕ ਹੈ, ਸਤਾਈ ਸਤੰਬਰ ਦੋ ਹਜ਼ਾਰ ਚੌਵੀ। ਦੋ ਹਜ਼ਾਰ ਰੁਪਇਆ ਮਹੀਨਾ ਸਾਡੇ ਵੱਲੋਂ ਇਹਨਾਂ ਦੀ ਪੈਨਸ਼ਨ ਲਗਾਈ ਗਈ, ਪਿਛਲੇ ਦੋ ਤਿੰਨ ਮਹੀਨਿਆਂ ਤੋਂ ਚੱਲ ਰਹੀ ਹੈ, ਲਗਾਤਾਰ ਚੱਲਦੀ ਰਹੇਗੀ। ਪਰ ਕੀ ਸੋਚਿਓ, ਦੋ ਹਜ਼ਾਰ ਰੁਪਇਆ ਸਫੀਸ਼ੀਐਂਟ ਹੈ? ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਦੋ ਸਟੰਟ ਪਏ ਆ, ਹੁਣ ਮੇਜਰ ਬਾਈਪਾਸ ਦਾ ਡਾਕਟਰਾਂ ਨੇ ਇਹਨਾਂ ਨੂੰ ਕਹਿਤਾ, ਉਹਦੇ ਟੈਸਟ ਹੋਣੇ ਨੇ, ਤੁਰ ਵੀ ਨਹੀਂ ਸਕਦੇ। ਅੱਜ ਪੱਟੀ ਇੱਥੋਂ ਪੰਜ ਘੰਟਿਆਂ 'ਚ ਪਹੁੰਚੇ, ਰੁਕ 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 ਕੇ। ਛੋਟੀ ਜਿਹੀ ਬੱਚੀ ਹੈ, ਨਾਲ ਇਹਨਾਂ ਦੀ ਵਾਈਫ ਹੈ। ਪਹਿਲੇ ਤੇ ਮੈਂ ਕਹਾਂਗਾ ਕਿ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਹਨਾਂ ਦਾ ਨੰਬਰ ਦੱਸਾਂਗਾ, ਕਿਉਂਕਿ ਇਹਨਾਂ ਦਾ ਨੰਬਰ ਹੀ ਨਹੀਂ ਕਿਸੇ ਨੂੰ ਪਤਾ ਲੱਗਦਾ, ਤਾਂ ਕਰਕੇ ਇਹਨਾਂ ਦੀ ਮਦਦ ਨਹੀਂ ਹੋ ਰਹੀ। ਸਰਬਜੀਤ ਸਿੰਘ, ਪਲੀਜ਼ ਆਪਣਾ ਇੱਕ ਵਾਰੀ ਨੰਬਰ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਵੀਰ ਜੀ ਨੰਬਰ ਹੈਗਾ ਵਾ ਨੜਿੰਨਵੇਂ ਇੱਕ ਸੌ ਛਿਆਲੀ ਚੌਦਾਂ ਨੌਂ ਸੌ ਸੋਲਾਂ, ਨੜਿੰਨਵੇਂ ਇੱਕ ਸੌ ਛਿਆਲੀ ਚੌਦਾਂ ਨੌਂ ਸੌ ਸੋਲਾਂ।
ਨੜਿੰਨਵੇਂ ਇੱਕ ਸੌ ਛਿਆਲੀ ਚੌਦਾਂ ਨੌਂ ਸੌ ਸੋਲਾਂ, ਇਸ ਨੰਬਰ ਤੇ ਇਹਨਾਂ ਦੀ ਮਦਦ ਕਰਿਓ। ਅਸੀਂ ਵਿੱਚ ਕੁਝ ਨਹੀਂ ਹੈਗਾ, ਸਾਡਾ ਕੋਈ ਨੰਬਰ ਨਹੀਂ। Just Sewa Society ਜੋ ਕਰ ਰਹੀ ਹੈ ਇਹਨਾਂ ਦਾ ਹਰ ਮਹੀਨੇ ਕਰਦੀ ਰਹੇਗੀ। ਜਦੋਂ ਟਾਈਮ ਅੱਗੇ ਵਧੇਗਾ, ਇਹਨਾਂ ਦੀ ਪੈਨਸ਼ਨ ਵਧਾਵਾਂਗੇ ਵੀ, ਕਿਉਂਕਿ ਅਸੀਂ ਗਵਰਨਮੈਂਟ ਤੇ ਹੈ ਨਹੀਂ, ਪ੍ਰਾਈਵੇਟ ਅਦਾਰਾ ਵਾਂ। ਚਾਲੀ ਪੰਤਾਲੀ ਪਰਿਵਾਰਾਂ ਦੀ ਪੈਨਸ਼ਨ ਚੱਲ ਰਹੀ ਹੈ, ਨਾਲ ਗਰੋਸਰੀ ਚੱਲ ਰਹੀ ਹੈ। ਪਰ ਇਹਨਾਂ ਨੂੰ ਜਿਹੜੀਆਂ ਪ੍ਰੋਬਲਮਸ ਨੇ ਨਾ, ਤੁਸੀਂ ਦਿਖਾ ਸਕਦੇ ਹੋ, ਤੁਸੀਂ ਇਹਨਾਂ ਦਾ ਫੇਸ ਵੇਖ ਸਕਦੇ ਹੋ। ਇੱਕ ਸਾਈਡ ਇਹਨਾਂ ਦੀ ਬਿਲਕੁਲ ਸਾਰੀ ਖਤਮ ਹੈਗੀ ਹੈ।
ਇਹ ਕਿਵੇਂ ਆਪਣਾ ਗੁਜ਼ਾਰਾ ਕਰਨ? ਘਰਾਂ 'ਚ ਕੰਮ ਕਰਦੇ ਨੇ, ਛੋਟੀ ਬੱਚੀ ਆ, ਪੜ੍ਹਾਉਣ ਜੋਗੇ ਵੀ ਪੈਸੇ ਨਹੀਂ ਹੈ। ਚਲੋ ਪੜ੍ਹਾਈ ਤੇ ਫਿਰ ਗਵਰਨਮੈਂਟ ਸਕੂਲਾਂ 'ਚ ਹੋ ਜਾਂਦੀ, ਉਹਦੀਆਂ ਕਿੰਨੀਆਂ ਇੱਛਾਵਾਂ ਨੇ, ਉਹਨੂੰ ਕਿਵੇਂ ਪੂਰਾ ਕਰਨਾ? ਘਰ ਦੇ ਵਿੱਚ ਖਾਣੇ ਦਾ ਹੁਣ ਕਹਿੰਦੇ ਕਿ ਤੁਸੀਂ ਦੋ ਹਜ਼ਾਰ ਰੁਪਏ ਮਹੀਨਾ ਗੁਰੂ ਸਾਹਿਬ ਦੀ ਮਿਹਰ ਨਾਲ ਭੇਜਣਾ ਸ਼ੁਰੂ ਕੀਤਾ ਤੇ ਹਰ ਮਹੀਨੇ ਰਾਸ਼ਨ ਆਉਣਾ ਸ਼ੁਰੂ ਹੋਇਆ, ਪਰ ਕੀ ਦੋ ਹਜ਼ਾਰ ਸਫੀਸ਼ੀਐਂਟ ਹੁੰਦਾ? ਮੇਰਾ ਇੱਕ ਸਵਾਲ ਹੈ। ਸੈਕਿੰਡ ਮੇਰਾ ਸਵਾਲ ਹੈ ਕਿ ਫਿਜ਼ੀਕਲੀ ਹੈਂਡੀਕੈਪਡ ਨੇ, ਇਹਨਾਂ ਵਾਸਤੇ ਗਵਰਨਮੈਂਟ ਦੀਆਂ ਬੜੀਆਂ ਪਾਲਿਸੀਜ਼ ਹੋਣੀਆਂ। ਇਹ ਇੰਨਾ ਕੋਈ ਇਹਨਾਂ ਨੂੰ ਉਜਾਗਰ ਕੀਤਾ ਗਿਆ ਸੋਸ਼ਲ ਮੀਡੀਆ ਤੇ, ਲੋਕਾਂ ਨੇ ਦਸ ਦਸ ਹਜ਼ਾਰ ਸ਼ੇਅਰ ਕੀਤੇ ਵੀਡੀਓ ਤੇ। ਇਹ ਤੁਹਾਨੂੰ ਦੱਸਾਂਗੇ ਮਦਦ, ਇਹ ਤੁਹਾਨੂੰ ਆਪ ਦੱਸਣਗੇ ਮਦਦ ਪਹੁੰਚੀ ਕਿ ਨਹੀਂ। ਅੱਜ ਇਹਨਾਂ ਨੂੰ ਫਿਰ ਮੇਰੇ ਕੋਲ ਆਉਣਾ ਪਿਆ, ਕਹਿੰਦੇ ਕਿ ਹਰਸਿਮਰਨ ਜੀ, ਤੁਹਾਡੇ ਕਿਹਾ ਲੋਕੀ ਮਦਦ ਕਰ ਦਿੰਦੇ ਆ, ਤੁਸੀਂ ਵੀ ਇੱਕ ਵੀਡੀਓ ਪਾ ਦਿਓ। ਮੈਂ ਇਹਨਾਂ ਨੂੰ ਪੁੱਛਿਓ, ਮੈਂ ਇਹਨਾਂ ਨੂੰ ਮਨਾ ਕੀਤਾ ਚਾਰ ਵਾਰੀ ਕਿ ਰਹਿਣ ਦਿਓ, ਮੀਡੀਆ ਦੀ ਲੋੜ ਨਹੀਂ, ਅਸੀਂ ਤਾਂ ਤੁਹਾਡੀ ਮਦਦ ਕਰ ਹੀ ਰਹੇ ਹਾਂ, ਸਾਨੂੰ ਕਿਸੇ ਵੀਡੀਓ ਦੀ ਲੋੜ ਨਹੀਂ। ਇਹਨਾਂ ਨੇ ਕਿਹਾ ਮੈਨੂੰ ਲੋੜ ਆ। ਇਹ ਤੁਹਾਨੂੰ ਦੱਸਣਗੇ ਇਹਨਾਂ ਦੀ ਜ਼ੁਬਾਨੀ ਕਿਸ ਪਰੇਸ਼ਾਨੀ ਚੋਂ ਲੰਘ ਰਿਹਾ। ਪਲੀਜ਼ ਬੇਨਤੀ ਹੈ, ਇਹਨਾਂ ਦੀ ਮਦਦ ਜ਼ਰੂਰ ਕਰਿਓ। ਭਾਜੀ ਦੱਸੋ ਵੀ ਅੱਗੇ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਹੱਥ ਜੋੜ ਕੇ ਸਭ ਵੀਰਾਂ ਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਮੇਰੀ ਜੁਸਟ Just Sewa Society ਵਾਲਿਆਂ ਹਰਸਿਮਰਤ ਸਿੰਘ ਵੀਰ ਜੀ ਨੇ ਮਦਦ ਕੀਤੀ ਆ, ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ, ਸਾਰੀ ਸਭਾ ਦਾ ਤੇ ਸਾਰੇ ਵੀਰਾਂ ਦਾ, ਤੇ ਬਾਕੀ ਵੀ ਸਾਡੀ ਮਦਦ ਕਰਨ। ਮੈਂ ਨੱਬੇ ਪਰਸੈਂਟ ਹੈਂਡੀਕੈਪ ਬੰਦਾ ਵਾਂ। ਮੇਰੇ ਕੋਲ ਡਾਕਟਰਾਂ ਦੀ ਨੱਬੇ ਪਰਸੈਂਟ ਦੀ ਰਿਪੋਰਟ ਵੀ ਹੈਗੀ, ਸਰਟੀਫਿਕੇਟ ਵੀ ਹੈਗਾ ਡਾਕਟਰਾਂ ਦਾ ਲਿਖਿਆ। ਉਹ ਤੋਂ ਮੇਰੀ ਇੱਕੋ ਅੱਖ ਓਮ ਪ੍ਰਕਾਸ਼ ਹਸਪੀਟਲੋਂ ਮੈਂ ਆਪਰੇਸ਼ਨ ਕਰਾਇਆ, ਮੇਰੀ ਨਿਗਾਹ ਵੀ ਖਤਮ ਹੋਈ ਪਈ ਆ। ਤੇ ਉਹ ਤੋਂ ਬਾਅਦ ਨੂੰ ਦੋ ਅਟੈਕ ਹੋ ਗਏ, ਦੋ ਸਟੰਟ ਪਏ ਆ, ਉਹ ਸੈੱਟ ਨਹੀਂ ਬੈਠੇ। ਮੇਰੇ ਕੋਲ ਦਸ ਕਦਮ ਤੁਰਿਆ ਨਹੀਂ ਜਾਂਦਾ, ਮੈਂ ਸਾਹ ਲੈ ਲੈ ਕੇ ਤੁਰਦਾ ਬਾਰ-ਬਾਰ ਤੇ ਬਹੁਤ ਐਵਤ ਮਜਬੂਰ ਆ। ਮੇਰਾ ਬੇਟਾ ਤੇ ਬੇਟੀ ਅੱਗੇ ਪੂਰੇ ਹੋ ਗਏ ਨਾ, ਡੈਥ ਹੋ ਗਈ ਸੀ। ਇੱਕੋ ਮੇਰੀ ਬੇਟੀ ਆ ਜਿਹੜੀ ਤਿੰਨਾਂ ਸਾਲਾਂ ਦੀ ਆ। ਸਾਡੇ ਕੰਮ ਕਮਾਈ ਕਰਨ ਲੱਗੇ ਪਿੱਛੇ ਕੋਈ ਨਹੀਂ ਹੈਗਾ। ਤੇ ਮੈਂ ਵੀਰ ਜੀ ਨੂੰ ਬਹੁਤ ਬੜੀ ਕਹਿ
ਮੈਨੂੰ ਮੈਨੂੰ ਇੱਕ ਸਵਾਲ ਦਾ ਜਵਾਬ ਚਾਹੀਦਾ ਕਿ ਤੁਹਾਡੀਆਂ ਵੀਡੀਓਜ਼ ਇੰਨੀਆਂ ਚੱਲੀਆਂ ਸੀ, ਕੀ ਲੋਕਾਂ ਨੇ ਵੱਧ ਚੜ੍ਹ ਕੇ ਮਦਦ ਕੀਤੀ ਤੁਹਾਡੀ?
ਨਾ ਜੀ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਵੀਡੀਓ ਪਾਈ ਆ ਤਿੰਨਾਂ ਚੋਂ ਚੈਨਲ ਵਾਲਿਆਂ ਨੇ ਪਾਈ ਆ। ਪਹਿਲੀ ਗੱਲ ਤਾਂ ਉਹਨਾਂ ਨੇ ਸ਼ੁਰੂ ਨੰਬਰ ਹੀ ਨਹੀਂ ਦਿੱਤਾ ਮੇਰਾ, ਕਿਉਂਕਿ ਨੰਬਰ ਦੇਣ ਦਿੰਦੇ ਨੰਬਰ ਕੋ ਵੇਖ ਕੇ ਕੋਈ ਫੋਨ ਕਰਦਾ, ਮਦਦ ਕਰਦਾ, ਕਿਉਂਕਿ ਐਂਡ ਤੇ ਜਾ ਕੇ ਮੇਰੇ ਕੋਲ ਨੰਬਰ ਕੋ ਆਇਆ, ਉਹਨਾਂ ਚਿਰ ਇੰਨਾ ਕੋਈ ਪੂਰੀ ਵੀਡੀਓ ਨਹੀਂ ਕੋ ਵੇਖਦਾ। ਤੇ ਮੈਂ ਭਾਜੀ ਹੁਣਾਂ ਦੇ ਬੇਨਤੀ ਕੀਤੀ ਹੱਥ ਜੋੜ ਕੇ ਤੇ ਕਿਹਾ ਵੀ ਮੇਰੀ ਭਾਜੀ ਤੁਸੀਂ ਆਪਣੇ ਮੋਬਾਈਲ ਤੋਂ ਨੰਬਰ ਵੀਡੀਓ ਪਾ ਦਿਓ, ਹੋ ਸਕਦਾ ਤੁਹਾਡੇ ਪੈਰਾਂ ਤੇ ਤੁਹਾਡੇ ਚੈਨਲ ਰਾਹੀਂ ਮੇਰੀ ਮੇਰੀ ਕੋਈ ਮਦਦ ਹੋ ਜੇ, ਮੇਰਾ ਇਲਾਜ ਹੋ ਜੇ, ਮੈਂ ਬਾਜੂ, ਮੇਰਾ ਪਰਿਵਾਰ ਹੀ ਬਾਜੂਗਾ।
ਬੜੀ ਵਧੀਆ ਇਹਨਾਂ ਨੇ ਗੱਲ ਕਹੀ ਕਿ ਵੀਡੀਓ ਲੋਕੀ ਐਂਡ ਤੱਕ ਨਹੀਂ ਵੇਖਦੇ। ਮੈਂ ਹਰ ਵਾਰੀ ਤੁਹਾਨੂੰ ਪਤਾ ਉੱਤੇ ਲਿਖਦਾ ਕਿ ਤਿੰਨ ਮਿੰਟ ਕੱਢ ਕੇ ਵੀਡੀਓ ਵੇਖਿਓ ਜ਼ਰੂਰ। ਮੇਰਾ ਕੋਈ ਪਰਸਨਲ ਇੰਟਰਸਟ ਨਹੀਂ ਹੈ, ਪਲੀਜ਼ ਸਾਰੇ ਜਾਣੇ ਯਾਦ ਰੱਖਿਓ।
ਕੀ ਮੈਂ ਤੁਹਾਨੂੰ ਕਿਹਾ ਸੀ ਵੀਡੀਓ ਪਾਓ?
ਨਾ ਜੀ ਨਾ, ਇਹਨਾਂ ਨੇ ਮੈਨੂੰ ਘੱਟੋ ਘੱਟ ਵੀ ਬਣੇ ਮਹੀਨਾ ਹੀ ਹੋ ਗਿਆ, ਮੈਨੂੰ ਭਾਈ ਉਹਨਾਂ ਨੇ ਪੰਜ ਸੱਤ ਵਾਰੀ ਮਨਾ ਕੀਤਾ ਵੀ ਨਹੀਂ ਵੀਰ ਜੀ, ਤਾਂ ਵੀ ਤੁਸੀਂ ਲੋੜ ਹੀ ਨਹੀਂ ਵੀਡੀਓ ਦੀ।
ਮੈਂ ਮਨਾ ਕੀਤਾ। ਮੈਂ ਕਿਹਾ ਸਾਨੂੰ ਵੀਡੀਓ ਦੀ ਨਹੀਂ ਲੋੜ, ਅਸੀਂ ਕਿਤੋਂ ਤੁਹਾਡਾ ਦੋ ਹਜ਼ਾਰ ਰੁਪਏ ਇਕੱਠਾ ਨਹੀਂ ਕਰਨਾ, ਛੋਟਾ ਜਿਹਾ ਅਮਾਉਂਟ ਹੈ, ਮੈਂ ਆਪਣਾ ਵੀ ਦਸਵੰਧ ਕੱਢ ਲਾਂਗਾ ਤੇ ਇਹਨਾਂ ਨੂੰ ਦੇ ਸਕਦਾ। ਪਰ ਹੁਣ ਗੱਲ ਆ ਗਈ ਕਿ ਦੋ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੋ ਰਿਹਾ ਇਹਨਾਂ ਦਾ, ਨਾ ਡਿਸੇਬਲਡ ਕੋਈ ਪੈਨਸ਼ਨ ਲੱਗੀ ਹੈ, ਘਰ ਦੀ ਛੱਤ ਦਾ ਮੈਂ ਇਸ ਵੀਡੀਓ 'ਚ ਫੋਟੋ ਪਾਵਾਂਗਾ, ਡਿੱਗਣ ਵਾਲੀ ਇਸ ਬੱਚੇ ਦੀ ਕਦੀ ਵੀ ਜਾਨ ਜਾ ਸਕਦੀ ਹੈ। ਸੋ ਇਹਨਾਂ ਦਾ ਨੰਬਰ ਸਭ ਤੋਂ ਪਹਿਲੇ ਵੀਡੀਓ ਤੇ ਆ ਰਿਹਾ, ਬਾਰ-ਬਾਰ ਆਂਦਾ ਰਹੇਗਾ। ਇਹਨਾਂ ਦੇ ਨੰਬਰ ਤੇ ਉਹ ਵੀ ਹੈਗਾ, ਜੀਪੇ ਵੀ ਹੈਗਾ ਨਾ ਤੁਹਾਡੇ ਨੰਬਰ ਤੇ, ਅਕਾਊਂਟ ਨੰਬਰ ਉਹਨਾਂ ਅਟੈਚਡ ਹੈ ਇਹਨਾਂ ਦੀ, ਪੰਜ ਸੌ, ਸੌ, ਦੋ ਸੌ, ਤਿੰਨ ਸੌ।
ਹਾਂਜੀ ਹਾਂਜੀ।
ਮਦਦ ਕਰੋ ਕਿ ਇਸ ਪਰਿਵਾਰ ਨੂੰ ਇਸ ਹਾਲਾਤ ਤੱਕ ਨਾ ਪਹੁੰਚਣਾ ਪਵੇ ਕਿ ਆਪ ਆ ਕੇ ਕਹਿਣ ਕਿ ਸਾਡੀ ਵੀਡੀਓ ਬਣਾ ਦਿਓ, ਸਾਡੀ ਕੋਈ ਮਦਦ ਕਰ ਦੇ। ਔਰ ਇਹ ਸੱਚ ਜੇ ਇਹਨਾਂ ਕੋਲ ਮਦਦ ਨਹੀਂ ਪਹੁੰਚੀ। ਜੇ ਮੇਰੀ ਵੀਡੀਓ ਸਾਰੇ ਵੇਖਣਗੇ, ਜਿਨ੍ਹਾਂ ਨੇ ਕਿਸੇ ਨੂੰ ਪਹੁੰਚਾਈ ਹੋਏਗੀ, ਤੇ ਪਲੀਜ਼ ਆਪਣੀ ਦਾਨ ਦੀ ਦਿਸ਼ਾ ਜ਼ਰੂਰ ਬਦਲੋ। ਜਿਹੜਾ ਲੋਕੀ ਅਫੈਕਟਡ ਹੁੰਦੇ, ਸਿੱਧਾ ਉਹਨਾਂ ਦੀ ਮਦਦ ਕਰਿਆ ਕਰੋ। ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਸਰਬਜੀਤ ਭਾਜੀ ਔਰ ਇਹਨਾਂ ਦੀ ਵਾਈਫ, ਇਹਨਾਂ ਦੀ ਬੱਚੀ ਸੁਖਾਲੀ ਜ਼ਿੰਦਗੀ ਜੀ ਸਕਣ। ਔਰ ਇੰਨੀਆਂ ਦੁਆਵਾਂ ਨੇ, ਮੈਂ ਤੁਹਾਨੂੰ ਦੱਸਦਾ ਕਿ ਜਦੋਂ ਕਿਸੇ ਦੀ ਮਦਦ ਕਰੋ ਨਾ, ਤੇ ਗੁਰੂ ਸਾਹਿਬ ਤੁਹਾਡੀ ਇੰਨੀ ਮਦਦ ਕਰਦੇ ਨੇ, ਇੰਨੇ ਵਾਅਦੇ ਪਾਉਂਦੇ ਨੇ, ਪਰਿਵਾਰ 'ਚੋਂ ਇਲਾਜ ਕੱਢਦੇ ਨੇ, ਪਰਿਵਾਰ ਦੇ ਵਿੱਚ ਅਹ, ਖੁਸ਼ੀਆਂ ਲਿਆਉਂਦੇ ਨੇ, ਕਾਰੋਬਾਰ ਵੱਧਦੇ ਨੇ। ਕਹਿੰਦੇ ਕਿ ਜਿਹੜਾ ਵੀ ਇਹ ਨਰਕ ਸਵਰਗ ਇੱਥੇ ਹੀ ਹੈ, ਕਿਸੇ ਦੀ ਮਦਦ ਕਰਦੇ ਆ ਨਾ, ਅੱਜ ਕੀ ਉਹਦਾ ਫੈਸਲਾ ਹੋ ਜਾਂਦਾ। ਔਰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੇ ਵੱਲੋਂ ਚਲਦੀ ਪੈਨਸ਼ਨ ਇਹਨਾਂ ਦੀ ਹਮੇਸ਼ਾ ਲਈ ਚਲਦੀ ਰਹੇਗੀ, ਜਿੰਨੀ ਦੇਰ ਤੱਕ Just Sewa Society ਨੂੰ ਗੁਰੂ ਸਾਹਿਬ ਜਸ ਸੇਵਾ ਦੇ ਮੈਂਬਰਾਂ ਦੇ ਸਿਰ ਤੇ ਆਪਣਾ ਹੱਥ ਰੱਖੀ ਰੱਖਣਗੇ, ਚਲਦੀ ਰਹੇਗੀ। ਅਸੀਂ ਸਾਡੀ ਜਸ ਸੇਵਾ ਬੰਦ ਹੋ ਜਾਏ, ਉਸ ਤੋਂ ਬਾਅਦ ਵੱਖਰੀ ਗੱਲ ਹੈ ਕਿ ਅਸੀਂ ਕੁਝ ਨਹੀਂ ਕਰ ਪਾਵਾਂਗੇ। ਜਿੰਨੀ ਦੇਰ ਗੁਰੂ ਸਾਹਿਬ ਚਲਾ ਰਹੇ ਨੇ, ਚਲਦੀ ਰਹੇਗੀ। ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕਰੋ। ਇਹਨਾਂ ਦੇ ਘਰ ਦੀ ਛੱਤ ਪੈਣੀ ਹੈ, ਇਹਨਾਂ ਦੇ ਦਿਲ ਦਾ ਇਲਾਜ ਹੋਣਾ ਹੈ ਔਰ ਇਸ ਲਈ ਇਹਨਾਂ ਦੇ ਵਾਸਤੇ ਇਹਨਾਂ ਨੂੰ ਪੈਸਿਆਂ ਦੀ ਲੋੜ ਹੈ। ਇਹਨਾਂ ਦਾ ਨੰਬਰ ਚੱਲਦਾ ਰਹੇਗਾ, ਉੱਥੇ ਮਦਦ ਕਰਿਓ। ਸਾਡੇ ਨਾਲ ਵੀ ਕੰਟੈਕਟ ਕਰਨ ਦੀ ਕੋਈ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।